ਅੱਜ ਆਪਾਂ ਚੱਲੇ ਆਂ ਜੀ ਕਮਾਲ ਦੀ ਚੀਜ਼ ਲੈਣ, ਕਿਉਂਕਿ ਹੁਣ ਗਰਮੀ ਹੈ, ਗਰਮੀ ਦੌਰਾਨ ਵਾਲ ਬਹੁਤ ਜ਼ਿਆਦਾ ਝੜਦੇ ਨੇ। ਬਹੁਤ ਭੈਣਾਂ ਵੀ ਕਹਿੰਦੀਆਂ ਸੀ ਵੀ ਸਾਡੇ ਵਾਲ ਟੁੱਟਣ ਲੱਗ ਗਏ, ਤੇ ਅੰਮ੍ਰਿਤ ਜੀ ਵੀ ਕਹਿੰਦੇ ਸੀਗੇ, ਕਿਉਂਕਿ ਇਹਨਾਂ ਦੇ ਵੀ ਵਾਲ ਬਹੁਤ ਟੁੱਟਦੇ ਨੇ ਗਰਮੀ 'ਚ ਆ ਕੇ। ਤੇ ਮੈਂ ਹਰ ਵਾਰ ਇੱਕ ਤੇਲ ਬਣਾਉਂਦੀ ਹੁੰਦੀ ਹਾਂ, ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇਗੀਆਂ। ਤੇ ਇੱਧਰ ਆਪਾਂ ਨਿੱਕਾ ਜਿਹਾ ਬੂਟਾ ਲਵਾਇਆ ਸੀ ਜੀ ਕੜੀ ਪੱਤੇ ਦਾ, ਇੱਕ ਪਹਿਲਾਂ ਲਵਾਇਆ ਸੀ ਜੀ, ਉਹ ਪਸ਼ੂਆਂ ਨੇ ਤੋੜਤਾ, ਤੇ ਆਹ ਨਿੱਕਾ ਜਿਹਾ ਲਵਾਇਆ, ਇਹਦੇ ਆਪਾਂ ਪੱਤੇ ਲੈ ਕੇ ਜਾਵਾਂਗੇ ਜੀ। ਤੇ ਬਹੁਤ ਵਧੀਆ ਤੇਲ ਬਣਾਉਣ ਲੱਗੇ ਆ, ਜਿਹਦੇ ਨਾਲ ਜਿਹੜੇ ਵਾਲ ਆ ਉਹ ਝੜਨੋਂ ਵੀ ਰੁਕ ਜਾਂਦੇ ਨੇ ਤੇ ਵੱਧ ਵੀ ਜਾਂਦੇ ਨੇ। ਚਲੋ ਥੋੜੇ ਜਿਹੇ ਤੋੜ ਲੈਂਦੇ ਆ ਜੀ, ਕਿਉਂਕਿ ਹਜੇ ਬੂਟਾ ਛੋਟਾ ਹੈਗਾ। ਖੁਸ਼ਬੂ ਕਿੰਨੀ ਵਧੀਆ ਹੁੰਦੀ ਜੀ ਇਹ ਚੋਂ ਨਾ।
ਹੂੰ।
ਬਰੂਨੀ ਇੱਧਰ ਆ ਜਾ।
ਉਹ ਵੀ ਨਾਲ ਆ ਗਈ।
ਬਰੂਨੋ ਵੀ ਨਾਲ ਨਾਲ ਹੀ ਰਹਿੰਦੀ ਆ। ਬਰੂਨੀ ਇੱਧਰ ਆ ਜਾਓ ਕਾਕੇ। ਤੇ ਸਾਡੀ ਪਿਆਰੀ ਬਰੂਨੋ ਦੇਖੋ ਜੀ, ਬਾਹਲਾ ਮੋਹ ਲੈਂਦੀ ਆ ਇਹ। ਆ ਜਾਓ ਜੀ ਫਿਰ, ਤੇ ਦੱਸਦੇ ਆ ਇਹਦੇ ਵਿੱਚ ਆਪਾਂ ਕੀ ਚੀਜ਼ਾਂ ਪਾਵਾਂਗੇ, ਜਿਹੜਾ ਆਪਾਂ ਵਾਲਾਂ 'ਚ ਤੇਲ ਲਾਵਾਂਗੇ, ਇਹਦੇ ਨਾਲ ਜਿਹੜੇ ਵਾਲ ਆ ਉਹ ਬਿਲਕੁਲ ਵੀ ਝੜਨੋਂ ਰੁਕ ਜਾਣਗੇ, ਵਧਣ ਲੱਗ ਜਾਣਗੇ। ਬਹੁਤ ਭੈਣਾਂ ਕਹਿੰਦੀਆਂ ਨੇ ਕਿ ਵੀ ਤੁਹਾਡੇ ਕਾਲੇ ਕਾਲੇ ਵਾਲ ਕਿਵੇਂ ਹੈਗੇ। ਤਾਂ ਮੈਂ ਦੱਸਾਂ ਜੀ, ਮੇਰੇ ਛੋਟੀ ਹੁੰਦੇ ਮੰਮੀ ਬਹੁਤ ਤੇਲ ਲਾਉਂਦੀ ਸੀ, ਸਰੋਂ ਦਾ ਤੇਲ ਹੀ ਮਸਾਜ ਕਰਨ ਦੇ ਵਿੱਚ ਇੱਕ ਦੋ ਚੀਜ਼ਾਂ ਪਾ ਕੇ ਕਾੜ ਕੇ ਤੇ ਨਹਾਉਣ ਤੋਂ ਪਹਿਲਾਂ ਲਾ ਦਿੰਦੇ ਸੀਗੇ। ਮੈਂ ਲਵਾਉਂਦੀ ਨੇ ਕਿਉਂਕਿ ਮੈਨੂੰ ਐ ਹੁੰਦਾ ਸੀਗਾ ਵੀ ਵਾਲ ਵਧੀਆ ਤਾਂ ਹੈਗੇ ਨੇ, ਪਰ ਉਸੇ ਦਾ ਹੀ ਰਾਜ ਆ ਜੀ। ਮੈਂ ਕਦੇ ਕੋਈ ਵੀ ਡਾਈ ਜਾਂ ਕੋਈ ਵੀ ਜਿਵੇਂ ਆਪਾਂ ਕਹਿੰਦੇ ਨੇ ਸਮੂਥਿੰਗ ਸੌ ਕੁਛ ਕਰਾਉਂਦੇ ਨੇ ਬਿਊਟੀ ਪਾਰਲਰ, ਮੈਂ ਕਦੇ ਕੁਛ ਵੀ ਨਹੀਂ ਕਰਵਾਇਆ। ਸਿਰਫ ਜਿਹੜਾ ਤੇਲ ਆ ਇਹ ਬਣਾ ਕੇ ਲਾਉਂਦੇ ਨਹਾਉਣ ਤੋਂ ਪਹਿਲਾਂ, ਤੇ ਵਾਲ ਬਹੁਤ ਵਧੀਆ ਰਹਿੰਦੇ ਨੇ, ਸਿਲਕੀ ਸਮੂਥ ਤੇ ਕਾਲੇ ਕਾਲੇ। ਚਲੋ ਆ ਜਾਓ ਜੀ। ਲਓ ਜੀ, ਇੱਕ ਆਪਾਂ ਪੈਨ ਲੈ ਲਿਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਰੋਂ ਦਾ ਤੇਲ, ਇੱਕ ਕੌਲੀ ਵਾਂਗੂ ਪਾ ਲੈਣਾ ਜੀ ਆਪਾਂ। ਤੇ ਨਹੀਂ ਆਪਾਂ ਜਿੰਨਾ ਕੁ ਮਤਲਬ ਵੀ ਬਣਾ ਰਹੇ ਹਾਂ ਉਹਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹਾਂ, ਮਤਲਬ ਵੀ ਇਹ ਕਾਫੀ ਟਾਈਮ ਚੱਲ ਜਾਂਦਾ ਗਾ। ਗੈਸ ਨੂੰ ਆਪਾਂ ਔਨ ਕਰ ਲੈਂਦੇ ਹੈਗੇ ਤੇ ਇਹਨੂੰ ਆਪਾਂ ਲੋ ਤੇ ਕਰਕੇ ਪਕਾਉਣਾ ਗਾ। ਕੇਰਾਂ ਆਪਾਂ ਮਾੜਾ ਫਲੇਮ ਜਿਹੜੀ ਉਹ ਮੀਡੀਅਮ ਜਿਹੇ ਤੇ ਕਰ ਲੈਂਦੇ ਹੈਗੇ। ਤੇ ਇੱਧਰ ਆਪਾਂ ਲਿਆ ਹੋਇਆ ਜੀ ਸਮਾਨ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਚਮਚੇ ਆਪਾਂ ਲਈ ਹੋਈ ਹੈ ਜੀ ਮੇਥੀ, ਤੇ ਦੋ ਚਮਚੀ ਕਲੌਂਜੀ ਪਾਵਾਂਗੇ, ਤੇ ਇੱਕ ਆਪਾਂ ਲਿਆ ਹੋਇਆ ਜੀ ਪਿਆਜ਼, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀਗਾ। ਤੇ ਜੇਕਰ ਤੁਹਾਡੇ ਵਾਲਾਂ 'ਚ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਕੀੜਾ ਲੱਗਿਆ ਹੋਇਆ ਹੈਗਾ ਵੀ ਜਾਂ ਦਾੜ੍ਹੀ 'ਚ ਜਾਂ ਸਿਰ 'ਚ ਜਿਵੇਂ ਵਾਲ ਉੱਡ ਜਾਂਦੇ ਨੇ, ਗੰਜਾਪਣ ਹੋ ਜਾਂਦਾ, ਤਾਂ ਤੁਸੀਂ ਇਹਦੇ ਵਿੱਚ ਪਿਆਜ਼ ਵੀ ਪਾ ਸਕਦੇ ਹੋ ਤੇ ਲਸਣ ਵੀ ਪਾ ਸਕਦੇ ਹੋ। ਲਸਣ ਦੀ ਜਿਹੜੀਆਂ ਕਲੀਆਂ ਉਹਨੂੰ ਤੁਸੀਂ ਪਾ ਸਕਦੇ ਹੋਗੇ। ਤੇ ਆਹ ਆਪਾਂ ਲਏ ਹੋਏ ਨੇ ਜੀ ਰੋਜ਼ਮੈਰੀ ਲੀਵਸ, ਇਹ ਆਪਾਂ ਆਨਲਾਈਨ ਮੰਗਵਾਏ ਨੇਗੇ, ਤੇ ਆਪਸ਼ਨਲ ਜੇ ਹੈਗੇ ਆ ਤਾਂ ਤੁਸੀਂ ਇਹਨੂੰ ਪਾ ਸਕਦੇ ਹੋ ਤੇ ਨਹੀਂ ਇਹਨੂੰ ਸਕਿਪ ਵੀ ਕਰ ਸਕਦੇ ਹੋਗੇ। ਤੇ ਮੈਂ ਵੈਸੇ ਇਹਦਾ ਕੱਲਾ ਤੇਲ ਬਣਾ ਕੇ ਵੀ ਲਾਉਂਦੀ ਰਹੀ ਹਾਂ, ਇਹਦੇ ਨਾਲ ਵੀ ਬਹੁਤ ਫਰਕ ਪੈਂਦਾ, ਇਹ ਵੀ ਬਹੁਤ ਕਮਾਲ ਦੀ ਚੀਜ਼ ਆ। ਜੇ ਹੋਵੇ ਤਾਂ ਪਾ ਸਕਦੇ ਹੋ, ਨਹੀਂ ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਤੇ ਥੋੜ੍ਹੇ ਜਿਹੇ ਆਪਾਂ ਲਏ ਹੋਏ ਨੇ ਜੀ ਕੜੀ ਪੱਤੇ, ਕਿਉਂਕਿ ਆਪਣਾ ਜਿਹੜਾ ਬੂਟਾ ਛੋਟਾ ਸੀਗਾ, ਤੇ ਤੁਸੀਂ ਜੇਕਰ ਵੱਡਾ ਆਪਣੇ ਕਈ ਵਾਰ ਲੱਗਿਆ ਹੁੰਦਾ ਬੂਟਾ, ਤੁਸੀਂ ਇਹਦੇ ਵਿੱਚ ਜਿਹੜੇ ਪੱਤੇ ਉਹ ਵੱਧ ਪਾ ਸਕਦੇ ਹੋ ਜੀ। ਤੇਲ ਜਿਹੜਾ ਉਹ ਗਰਮ ਹੋਣਾ ਸਟਾਰਟ ਹੋ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਸਮਾਨ ਜਿਹੜਾ ਪਾ ਦਾਂਗੇ ਜੀ। ਪਹਿਲਾਂ ਪਾਵਾਂਗੇ ਜੀ ਦੋ ਚਮਚੇ ਮੇਥੀ ਦੇ, ਦੋ ਚਮਚੇ ਪਾਉਣੇ ਨੇ ਜੀ ਕਲੌਂਜੀ ਦੇ, ਤੇ ਇੱਕ ਜਿਹੜਾ ਆਪਾਂ ਬਰੀਕ ਕੱਟਿਆ ਹੋਇਆ ਪਿਆਜ਼ ਆ ਉਹ ਪਾ ਦਾਂਗੇ। ਤੇ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਵਾਲ ਤਾਂ ਬਹੁਤ ਲੰਮੇ ਹੁੰਦੇ, ਇਕੱਲੇ ਝੜਦੇ ਹੁੰਦੇ, ਤਾਂ ਤੁਸੀਂ ਇਕੱਲੇ ਪਿਆਜ਼ ਨੂੰ ਵੀ ਤੇਲ 'ਚ ਪਕਾ ਕੇ ਲਾ ਸਕਦੇ ਹੋ। ਤੇ ਨਹੀਂ ਇੱਕ ਸੌਖਾ ਢੰਗ ਹੈ ਜੀ, ਤੁਸੀਂ ਜਿਹੜਾ ਪਿਆਜ਼ ਆ ਉਹਨੂੰ ਬਿਲਕੁਲ ਕੱਦੂਕਸ ਕਰਕੇ ਉਹਦਾ ਜਿਹੜਾ ਪਾਣੀ ਉਹ ਨਿਚੋੜ ਲਿਓ। ਜਿੰਨਾ ਮਤਲਬ ਤੁਸੀਂ ਲਓਗੇ ਜੀ ਪਿਆਜ਼ ਦਾ ਰਸ, ਓਨੀ ਤੁਸੀਂ ਪਾ ਲਿਓ ਜੀ ਖੋਪੇ ਦਾ ਤੇਲ। ਦੋਨਾਂ ਨੂੰ ਮਿਕਸ ਕਰਕੇ ਵਾਲ ਜਦੋਂ ਆਪਾਂ ਧੋਣੇ ਨੇ ਦੋ ਤਿੰਨ ਘੰਟੇ ਪਹਿਲਾਂ ਲਗਾ ਲਿਓ, ਚੰਗੀ ਤਰ੍ਹਾਂ ਮਸਾਜ ਕਰ ਲਿਓ, ਤੇ ਫਿਰ ਤੁਸੀਂ ਵਾਲਾਂ ਨੂੰ ਧੋ ਲਿਓ। ਹਫ਼ਤੇ ਵਿੱਚ ਇੱਕ ਦੋ ਵਾਰ ਤੁਸੀਂ ਇਸ ਪ੍ਰਕਾਰ ਅਪਲਾਈ ਕਰੋਗੇ, ਵਾਲ ਟੁੱਟਣੇ ਤਾਂ ਵੀ ਖਤਮ ਹੋ ਜਾਣਗੇ, ਮਤਲਬ ਝੜਦੇ ਨਹੀਂ ਜੀ ਵਾਲ। ਤੇ ਲਓ ਜੀ ਪੱਕਣੇ ਸਟਾਰਟ ਹੋ ਗਏ, ਹੁਣ ਆਪਾਂ ਇਹਨੂੰ ਲੋ ਤੇ ਕਰ ਦਿੰਦੇ ਹਾਂ, ਗੈਸ ਨੂੰ ਆਪਾਂ ਕਰ ਦਿੰਦੇ ਹਾਂ ਜੀ ਲੋ ਤੇ। ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੜੀ ਪੱਤਾ।
ਕੜੀ ਪੱਤਾ ਵੀ ਬਹੁਤ ਵਧੀਆ, ਜਿਹੜੇ ਆਪਣੇ ਵਾਲ ਜਿਹੜੇ ਝੜਦੇ ਨੇ ਉਹਨਾਂ ਨੂੰ ਹਟਾਉਂਦਾ ਜੀ। ਹੁਣ ਜਿਵੇਂ ਗਰਮੀ ਦੇ ਦੌਰਾਨ ਕੀ ਹੁੰਦਾ ਜੀ, ਬਹੁਤ ਪਸੀਨਾ ਆਉਂਦਾ ਆਪਣੇ ਵਾਲਾਂ ਨੂੰ, ਜਿਹਦੇ ਕਰਕੇ ਜਿਹੜੇ ਵਾਲ ਝੜਨੇ ਆ ਬਹੁਤ ਜ਼ਿਆਦਾ ਝੜਨ ਲੱਗ ਜਾਂਦੇ ਨੇਗੇ। ਜਿਵੇਂ ਹੁਣ ਪਸੀਨਾ ਆ ਗਿਆ, ਉੱਤੇ ਧੂੜ ਮਿੱਟੀ ਪੈ ਜਾਂਦੀ ਆ, ਜਾਂ ਆਪਾਂ ਧੁੱਪ ਦੇ ਸੰਪਰਕ 'ਚ ਰਹਿੰਦੇ ਹਾਂ, ਜਾਂ ਪਾਣੀ ਆਪਾਂ ਪੀਂਦੇ ਰਹਿੰਦੇ ਪਰ ਪਸੀਨੇ ਰਾਹੀਂ ਨਿਕਲਦਾ ਰਹਿੰਦਾ, ਪਾਣੀ ਦੀ ਘਾਟ ਹੋ ਜਾਂਦੀ, ਉਹਦੀ ਵਜ੍ਹਾ ਕਰਕੇ ਜਿਹੜੇ ਵਾਲ ਉਹ ਝੜਦੇ ਰਹਿੰਦੇ ਨੇ। ਤੇ ਨਾਲ ਹੀ ਆਪਾਂ ਪਾਵਾਂਗੇ ਜੀ ਦੋ ਚਮਚੇ ਰੋਜ਼ਮੈਰੀ ਲੀਵ ਦੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਬਿਲਕੁਲ ਲੋ ਫਲੇਮ ਤੇ ਕਰਕੇ, ਜਿੰਨਾ ਚਿਰ ਇਹਨਾਂ ਦਾ ਜਿਹੜਾ ਕਲਰ ਆ ਉਹ ਚੇਂਜ ਨਹੀਂ ਹੋ ਜਾਂਦਾ ਤੇ ਆਪਣਾ ਜਿਹੜਾ ਤੇਲ ਆ ਪ੍ਰੋਪਰ ਉਹਦੇ ਵਿੱਚ ਜਿਹੜੇ ਸਾਰੇ ਤੱਤ ਆ ਉਹ ਆ ਨਹੀਂ ਜਾਂਦੇ। ਤੇ ਬਹੁਤ ਕਮਾਲ ਦਾ ਤੇਲ ਆ, ਇੱਕ ਵਾਰ ਬਣਾਓਗੇ ਇਹ ਕਿੰਨੇ ਮਹੀਨੇ ਚੱਲ ਜੂਗਾ। ਨਹਾਉਣ ਤੋਂ ਪਹਿਲਾਂ ਲਾਉਣਾ ਜੀ, ਵਾਲ ਜਿਹੜੇ ਝੜਦੇ ਨੇ ਉਹ ਤਾਂ ਹਟਣਗੇ ਹਟਣਗੇ, ਨਾਲ ਜਿਹੜੇ ਵਾਲਾਂ ਦੀ ਗਰੋਥ ਹੈ, ਵਾਲ ਵਧਣੇ ਵੀ ਸਟਾਰਟ ਹੋ ਜਾਣਗੇ।
ਤੇ ਆਂਢੀ ਗੁਆਂਢੀ ਜਦੋਂ ਇਹ ਤੇਲ ਤੁਸੀਂ ਬਣਾਉਣ ਲੱਗ ਗਏ, ਐਂ ਕਹਿਣਗੇ ਵੀ ਅੱਜ ਇਹ ਕਿਹੜੀ ਦਾਲ ਨੂੰ ਤੜਕਾ ਲਾਉਣ ਲੱਗ ਗਏ।
ਖੁਸ਼ਬੂ ਬਹੁਤ ਵਧੀਆ ਹੁੰਦੀ ਹੈ ਜੀ ਇਹਦੇ ਵਿੱਚ, ਜਿਹੜੇ ਆ ਰੋਜ਼ਮੈਰੀ ਲੀਫ ਦਾ ਇਹਨਾਂ ਚੋਂ ਤਾਂ ਬਹੁਤ ਵਧੀਆ ਖੁਸ਼ਬੂ ਆਉਂਦੀ ਹੈਗੀ।
ਹੂੰ।
ਤੇ ਜਿਹੜੀਆਂ ਚੀਜ਼ਾਂ ਨੇ ਇਹ ਆਪਾਂ ਭੁੱਲਦੇ ਜਾ ਰਹੇ ਹਾਂ। ਆਪਾਂ ਕੀ ਕਰਦੇ ਹਾਂ ਜੀ, ਕਹਿੰਦੇ ਨੇ ਵੀ ਆਪਣੇ ਵਾਲ ਝੜਦੇ ਨੇ, ਕੋਈ ਟਰੀਟਮੈਂਟ ਕਰਵਾ ਲਓ, ਮਤਲਬ ਵੀ ਆਪਾਂ ਟਰੀਟਮੈਂਟ ਵੱਲ ਚੱਲ ਪੈਂਦੇ ਹੈਗੇ, ਪਰ ਜਿਹੜੇ ਵਾਲ ਉਹ ਵੱਧ ਝੜਨ ਲੱਗੇ, ਕਿਉਂਕਿ ਆਪਾਂ ਕੈਮੀਕਲ ਵਾਲੇ ਸ਼ੈਂਪੂ ਵਰਤਦੇ ਹਾਂ ਜਾਂ ਵਾਲਾਂ ਨੂੰ ਕਦੇ ਕੁਛ ਕਰਵਾ ਲਿਆ, ਕਦੇ ਕੁਛ ਕਰਵਾ ਲਿਆ, ਉਹਦੀ ਵਜ੍ਹਾ ਕਰਕੇ ਜਿਹੜੇ ਕੈਮੀਕਲ ਰਿਐਕਸ਼ਨ ਹੋ ਜਾਂਦੇ ਨੇ, ਵਾਲ ਝੜਨੇ ਜਿਹੜੇ ਉਹ ਸਟਾਰਟ ਹੋ ਜਾਂਦੇ ਨੇਗੇ। ਤੇ ਕਈ ਵਾਰ ਆਪਾਂ ਕੁਛ ਕਰਵਾਉਂਦੇ ਵੀ ਨਹੀਂ ਤਾਂ ਵੀ ਕਈ ਵਾਰ ਆਪਣੇ ਵਿੱਚ ਵਿਟਾਮਿਨਾਂ ਦੀ ਘਾਟ ਹੋ ਜਾਂਦੀ ਹੈ, ਧੁੱਪ ਦੇ ਸੰਪਰਕ 'ਚ ਰਹਿੰਦੇ ਹਾਂ, ਗਰਮੀ ਦਾ ਕਰ ਪਸੀਨੇ ਨਾਲ ਵੀ ਟੁੱਟਣ ਲੱਗ ਜਾਂਦੇ ਨੇਗੇ, ਜਾਂ ਸਰੀਰ 'ਚ ਆਪਾਂ ਚੰਗੀ ਤਰ੍ਹਾਂ ਮਤਲਬ ਵੀ ਵਧੀਆ ਖਾਣਾ ਨਹੀਂ ਖਾਂਦੇ, ਬਾਹਰਲਾ ਫਾਸਟ ਫੂਡ ਖਾਂਦੇ, ਉਹਦੀ ਵਜ੍ਹਾ ਕਰਕੇ ਵੀ ਜਿਹੜੇ ਵਾਲ ਉਹ ਝੜਨ ਲੱਗ ਜਾਂਦੇ ਨੇ। ਸੋ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਪਊ, ਪਾਣੀ ਵੀ ਵੱਧ ਤੋਂ ਵੱਧ ਪੀਓ, ਤੇਲ ਵੀ ਹਫ਼ਤੇ ਵਿੱਚ ਇੱਕ ਦੋ ਵਾਰ ਜ਼ਰੂਰ ਲਾਓ। ਜੇ ਤੁਸੀਂ ਨਹੀਂ ਕੋਸ਼ਿਸ਼ ਕਰਦੇ ਵੀ ਆਹ ਚੀਜ਼ਾਂ ਆਪਾਂ ਨਹੀਂ ਬਣਾ ਸਕਦੇ, ਤਾਂ ਸਿੰਪਲ ਤੁਸੀਂ ਕੋਕੋਨਟ ਆਇਲ ਜਾਂ ਸਰ੍ਹੋਂ ਦੇ ਤੇਲ ਦੀ ਵੀ ਇੱਕ ਦੋ ਵਾਰ ਮਸਾਜ ਕਰੋ ਤੇ ਉਸ ਤੋਂ ਬਾਅਦ ਵਾਲਾਂ ਨੂੰ ਧੋ ਸਕਦੇ ਹਫ਼ਤੇ ਵਿੱਚ ਇੱਕ ਦੋ ਵਾਰ, ਉਹਦੇ ਨਾਲ ਵੀ ਜਿਹੜੇ ਵਾਲ ਆ ਬਹੁਤ ਝੜਨੋਂ ਰੁਕ ਜਾਂਦੇ ਨੇ। ਸੋ ਜਦੋਂ ਆਪਾਂ ਵਾਲਾਂ ਦੀ ਸੰਭਾਲ ਨਹੀਂ ਕਰਦੇ ਉਦੋਂ ਵਾਲ ਟੁੱਟਦੇ ਨੇਗੇ। ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ, ਉਸ ਤੋਂ ਬਾਅਦ ਤੁਹਾਨੂੰ ਰਿਜ਼ਲਟ ਦਿਖਾਉਂਦੇ ਹਾਂ ਜੀ। ਲਓ ਜੀ, ਬਿਲਕੁਲ ਇਹ ਆਪਾਂ ਭੁੰਨ ਲਏ, ਵਧੀਆ ਆਪਣਾ ਜਿਹੜਾ ਤੇਲ ਤਿਆਰ ਹੋ ਗਿਆ। ਗੈਸ ਆਪਾਂ ਬੰਦ ਕਰ ਦਿੰਨੇ ਹੈਗੇ ਤੇ ਇਹਨੂੰ ਆਪਾਂ ਠੰਡਾ ਕਰ ਲਾਂਗੇ। ਤੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹੂੰਗੀ, ਇਹਨੂੰ ਤੁਸੀਂ ਜੇਕਰ ਤੁਹਾਡੇ ਲੋਹੇ ਦੀ ਕੜਾਹੀ ਹੈ ਤਾਂ ਉਹਦੇ ਵਿੱਚ ਹੀ ਪਕਾਇਓ। ਸਾਡੇ ਸੀਗੀ ਪਰ ਉਹ ਪੜਛੱਤੀ ਤੇ ਰੱਖੀ ਪਈ ਸੀਗੀ ਤੇ ਫਿਰ ਮੈਂ ਇਹਨੂੰ ਘੋਲ ਜੀ ਹੋ ਗਈ ਜੀ ਤਾਹਾਂ ਚੜ੍ਹਨ ਦੀ, ਤਾਂ ਉਹ ਮੈਂ ਤਾਂ ਨਹੀਂ ਲਿਆਂਦੀ ਜੀ। ਤੁਸੀਂ ਜੇਕਰ ਲੋਹੇ ਦੀ ਕੜਾਹੀ ਹੈ ਤਾਂ ਤੁਸੀਂ ਲੋਹੇ ਦੀ ਕੜਾਹੀ ਹੀ ਵਰਤਿਓ, ਤੇ ਪਰ ਜੇਕਰ ਲੋਹੇ ਦੀ ਨਾ ਹੋਵੇ ਤਾਂ ਤੁਸੀਂ ਸਟੀਲ ਵੀ ਵਰਤ ਸਕਦੇ ਹੋ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਾਤ ਭਰ ਲਈ ਐਵੇਂ ਰੱਖ ਦਾਂਗੇ ਤਾਂ ਜੋ ਇਹਦੇ ਜਿਹੜੇ ਸਾਰੇ ਤੱਤ ਆ ਤੇਲ 'ਚ ਆ ਜਾਣ। ਸੋ ਰਾਤ ਭਰ ਲਈ ਆਪਾਂ ਰੱਖ ਦਾਂਗੇ ਠੰਡਾ ਹੋਣ ਵਾਸਤੇ ਤੇ ਉਸ ਤੋਂ ਬਾਅਦ ਆਪਾਂ ਅਪਲਾਈ ਕਰਾਂਗੇ। ਤੇ ਲਓ ਜੀ, ਹੁਣ ਇਹ ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਕੌਲੀ 'ਚ ਪੁਣ ਲੈਣੇ ਤੇ ਕਿਸੇ ਵੀ ਕੰਟੇਨਰ 'ਚ ਸਟੋਰ ਕਰਕੇ ਰੱਖ ਲਾਂਗੇ। ਨਹਾਉਣ ਤੋਂ ਦੋ ਤਿੰਨ ਘੰਟੇ ਪਹਿਲਾਂ ਆਪਾਂ ਵਾਲਾਂ 'ਚ ਚੰਗੀ ਤਰ੍ਹਾਂ ਆਪਾਂ ਇਹਨੂੰ ਮਸਾਜ ਕਰ ਲੈਣੀ ਹੈਗੀ ਤੇ ਉਸ ਤੋਂ ਬਾਅਦ ਕਿਸੇ ਵੀ ਨਾਰਮਲ ਸ਼ੈਂਪੂ ਨਾਲ ਆਪਾਂ ਧੋ ਲੈਣਾ। ਦੋ ਤਿੰਨ ਘੰਟੇ ਬਾਅਦ ਧੋਣਾ। ਜੇਕਰ ਤੁਸੀਂ ਰਾਤ ਨੂੰ ਲਾਉਣਾ ਤਾਂ ਵਧੀਆ ਰਿਜ਼ਲਟ ਮਿਲਦੇ ਨੇ, ਰਾਤ ਨੂੰ ਵੀ ਲਾ ਰੱਖ ਲਾ ਕੇ ਰੱਖ ਸਕਦੇ ਹੋ, ਮਤਲਬ ਵੀ ਸਵੇਰੇ ਜਦੋਂ ਵਾਲਾਂ ਨੂੰ ਧੋਣਾ ਹੋਵੇ। ਸੋ ਬਹੁਤ ਵਧੀਆ ਰਿਜ਼ਲਟ ਨੇ, ਵਾਲ ਟੁੱਟਣੇ ਵੀ ਰੁਕ ਜਾਂਦੇ ਨੇਗੇ ਤੇ ਵਾਲਾਂ ਦੀ ਜਿਹੜੀ ਗਰੋਥ ਆ ਉਹ ਵੀ ਵੱਧਦੀ ਹੈਗੀ, ਵਾਲ ਆਪਣੇ ਕਾਲੇ ਵੀ ਹੁੰਦੇ ਨੇ। ਸੋ ਬਹੁਤ ਕਮਾਲ ਦਾ ਤੇਲ ਆ, ਤੁਸੀਂ ਜ਼ਰੂਰ ਇਹਨੂੰ ਬਣਾ ਕੇ ਅਪਲਾਈ ਕਰਕੇ ਦੇਖਿਓ ਤੇ ਫਿਰ ਕਮੈਂਟ ਕਰਕੇ ਦੱਸਿਓ ਜੀ ਰਿਜ਼ਲਟ ਕਿਵੇਂ ਲੱਗੇ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਧੰਨਵਾਦ।